ਪੰਜਾਬੀ ਫਿਲਮ ਇੰਡਸਟਰੀ ਦੀ ਮਸ਼ਹੂਰ ਅਦਾਕਾਰਾ ਸੋਨੀਆ ਮਾਨ 2025 ਵਿੱਚ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਈ। ਉਹਨਾਂ ਦਾ ਇਹ ਕਦਮ ਫਿਲਮ, ਕਿਸਾਨੀ ਤੇ ਰਾਜਨੀਤੀ ਦੀਆਂ ਤਿੰਨ ਦੁਨੀਆਂ ਦੇ ਮਿਲਾਪ ਦੀ ਇੱਕ ਨਵੀਂ ਮਿਸਾਲ ਹੈ। ਉਹਨਾਂ ਦੇ ਪਿਤਾ ਬਲਦੇਵ ਸਿੰਘ ਮਾਨ, ਜੋ ਕਿ ਕਿਰਤੀ ਕਿਸਾਨ ਯੂਨੀਅਨ ਦੇ ਆਗੂ ਸਨ, ਕਿਸਾਨ ਹੱਕਾਂ ਲਈ ਲੜਦੇ ਹੋਏ ਸ਼ਹੀਦ ਹੋ ਗਏ ਸਨ। ਸੋਨੀਆ ਮਾਨ ਦਾ ਜਨਮ ਅਤੇ ਪੜ੍ਹਾਈ। ਜਨਮ ਹਲਦਵਾਨੀ, ਉੱਤਰਾਖੰਡ। ਪਿਤਾ ਬਲਦੇਵ ਸਿੰਘ ਮਾਨ, ਕਿਸਾਨ ਆਗੂ, ਸ਼ਹੀਦ। ਮਾਂ ਪਰਮਜੀਤ ਕੌਰ। ਪਾਲਣ ਪੋਸ਼ਣ ਅੰਮ੍ਰਿਤਸਰ। ਕਰੀਅਰ ਦੀ ਸ਼ੁਰੂਆਤ 2007 ਵਿੱਚ ਲਿਮਕਾ ਫਰੈਸ਼ ਫੇਸ ਆਫ ਪੰਜਾਬ। ਫਿਲਮੀ ਕਰੀਅਰ, ਸਫਲਤਾ ਅਤੇ ਚੁਣੌਤੀਆਂ। ਸੋਨੀਆ ਮਾਨ ਨੇ ਪੰਜਾਬੀ, ਹਿੰਦੀ, ਮਲਿਆਲਮ, ਮਰਾਠੀ ਅਤੇ ਤੇਲਗੂ ਫਿਲਮਾਂ ਵਿੱਚ ਕੰਮ ਕੀਤਾ। 2013 ਦੀ ਫਿਲਮ ਹਾਣੀ ਹਰਭਜਨ ਮਾਨ ਦੇ ਨਾਲ ਉਹਨਾਂ ਦੀ ਪਹਿਲੀ ਹਿੱਟ ਫਿਲਮ ਬਣੀ। ਹੋਰ ਮਹੱਤਵਪੂਰਨ ਫਿਲਮਾਂ: 25 ਕਿੱਲੇ ਮੋਟਰ, ਮਿੱਤਰਾਂ ਦੀ ਕਹੀ ਐ ਪਿਆਰ ਬਾਲੀਵੁੱਡ, ਹੈਪੀ ਹਾਰਡੀ ਐਂਡ ਹੀਰ ਹਿਮੇਸ਼ ਰੇਸ਼ਮੀਆ ਦੇ ਨਾਲ। 2024 ਦੀ ਪੰਜਾਬੀ ਫਿਲਮ ਹੌਲਦਾਰਨੀ ਅਜੇ ਰਿਲੀਜ਼ ਨਹੀਂ ਹੋਈ। ਕਿਸਾਨ ਅੰਦੋਲਨ ਵਿੱਚ ਭੂਮਿਕਾ। ਸੋਨੀਆ ਮਾਨ ਕਿਸਾਨੀ ਪਿਛੋਕੜ ਵਾਲੀ ਅਦਾਕਾਰਾ ਹੋਣ ਕਰਕੇ ਕਿਸਾਨ ਅੰਦੋਲਨ ਵਿੱਚ ਵੱਧ ਚੜ੍ਹ ਕੇ ਭਾਗ ਲਿਆ। ਉਹ ਸਿੰਘੂ ਅਤੇ ਟਿੱਕਰੀ ਬਾਰਡਰ 'ਤੇ ਕਿਸਾਨਾਂ ਦੇ ਹੱਕ ਵਿੱਚ ਦਿਖੀ। ਉਹਨਾਂ ਦੀ ਭੂਮਿਕਾ: ਕਿਸਾਨੀ ਹੱਕਾਂ ਲਈ ਆਵਾਜ਼ ਉਠਾਈ, ਸੋਸ਼ਲ ਮੀਡੀਆ ਰਾਹੀਂ ਅੰਦੋਲਨ ਨੂੰ ਮਜ਼ਬੂਤ ਬਣਾਇਆ, ਕਿਸਾਨੀ ਅੰਦੋਲਨ 'ਚ ਮਹਿਲਾਵਾਂ ਦੀ ਭਾਗੀਦਾਰੀ ਨੂੰ ਉਤਸ਼ਾਹਿਤ ਕੀਤਾ। ਟਰੋਲਿੰਗ ਅਤੇ ਸ਼ੱਕ ਸੂਰਤ ਦੀ ਹਾਲ। 2021 ਵਿੱਚ ਸੋਨੀਆ ਮਾਨ ਟਰੋਲਿੰਗ ਅਤੇ ਵਿਵਾਦਾਂ ਦਾ ਸ਼ਿਕਾਰ ਹੋਈ। ਸੋਸ਼ਲ ਮੀਡੀਆ 'ਤੇ ਅਫਵਾਹਾਂ ਫੈਲਾਈਆਂ ਕਿ ਉਹ ਸ਼੍ਰੋਮਣੀ ਅਕਾਲੀ ਦਲ 'ਚ ਸ਼ਾਮਲ ਹੋ ਰਹੀ ਹੈ। ਸੋਨੀਆ ਮਾਨ ਦਾ ਪ੍ਰਤੀਕਰਮ: ਮੈਂ ਕਿਸੇ ਵੀ ਰਾਜਨੀਤਿਕ ਜਥੇਬੰਦੀ ਨਾਲ ਨਹੀਂ ਜੁੜੀ। ਜਿਨ੍ਹਾਂ ਲਈ ਮੈਂ ਆਪਣਾ ਕਰੀਅਰ ਛੱਡਿਆ, ਉਹਨਾਂ ਨੇ ਮੈਨੂੰ ਗੱਦਾਰ ਕਹਿ ਦਿੱਤਾ। ਆਪ 'ਚ ਸ਼ਾਮਲ ਹੋਣ ਦਾ ਫੈਸਲਾ। ਸੋਨੀਆ ਮਾਨ 2025 'ਚ ਆਮ ਆਦਮੀ ਪਾਰਟੀ ਆਪ 'ਚ ਸ਼ਾਮਲ ਹੋਣ ਦੀ ਘੋਸ਼ਣਾ ਕੀਤੀ। ਆਪ ਨੇ ਉਹਨਾਂ ਨੂੰ ਖੁਸ਼ਹਾਲ ਪੰਜਾਬ ਲਈ ਵਚਨਬੱਧ ਦੱਸਿਆ। ਸੋਨੀਆ ਮਾਨ ਨੇ ਕਿਹਾ ਕਿ ਮੈਂ ਪੰਜਾਬ ਅਤੇ ਪੰਜਾਬੀਆਂ ਦੀ ਤਰੱਕੀ ਲਈ ਦਿਨ ਰਾਤ ਮਿਹਨਤ ਕਰਨ ਲਈ ਤਿਆਰ ਹਾਂ। ਕੀ ਇਹ ਨਵਾਂ ਰਾਜਨੀਤਿਕ ਭਵਿੱਖ ਹੈ? ਸੋਨੀਆ ਮਾਨ ਕਿਸਾਨ ਅੰਦੋਲਨ, ਮਨੋਰੰਜਨ ਅਤੇ ਰਾਜਨੀਤੀ ਦੇ ਤਿੰਨ ਮੂੰਹੀ ਸ਼ਖਸੀਅਤ ਬਣ ਚੁੱਕੀ ਹੈ। ਹੁਣ ਇਹ ਦੇਖਣਾ ਦਿਲਚਸਪ ਹੋਵੇਗਾ ਕਿ ਉਹ ਆਪ ਵਿੱਚ ਸ਼ਾਮਲ ਹੋ ਕੇ ਵੱਡੀ ਸਿਆਸੀ ਭੂਮਿਕਾ ਨਿਭਾਉਣ ਵਿੱਚ ਕਾਮਯਾਬ ਹੁੰਦੀ ਹੈ ਜਾਂ ਨਹੀਂ।